ਮੈਂ ਇੱਕ ਨਵੀਂ ਵਿਆਹੀ ਜੋੜੀ ਦੀ ਗੱਲ ਕਰੀਏ ਨਾ, ਉਹ ਨਵੀਂ ਵਿਆਹੀ ਜੋੜੀ ਗਈ, ਉਹ ਬਾਹਰ ਕਿਤੇ ਵੱਡੀ ਲੋਕੇਸ਼ਨ 'ਤੇ ਗਈ, ਉਹਨੇ ਜਾ ਕੇ ਉੱਥੋਂ ਸਟੋਰੀਆਂ ਪਾਤੀਆਂ, ਫੋਟੋਜ਼ ਪਾਤੀਆਂ, ਅਤੇ ਦੂਜੇ ਪਾਸੇ ਇੱਕ ਮਿਡਲ ਕਲਾਸ ਦੀ ਧੀ ਸੀਗੀ ਜਿਹਦਾ ਵਿਆਹ ਵੀ ਇੱਕ ਮਿਡਲ ਕਲਾਸ ਦੇ ਵਿੱਚ ਹੋਇਆ।
ਹੂੰ
ਹੁਣ ਉਹ ਵੀ ਉਹੀ ਚੀਜ਼ ਭਾਲਦੀ ਹੈ, ਉਹੀ ਚੀਜ਼ ਨੂੰ ਉਹ ਰੱਖਦੀ ਹੈ ਕਿ ਮੈਂ ਵੀ ਲੋਕੇਸ਼ਨ 'ਤੇ ਜਾਵਾਂ, ਮੈਂ ਵੀ ਇੱਦਾਂ ਜਾ ਕੇ ਉੱਥੇ ਫੋਟੋਆਂ ਪਾਵਾਂ, ਪਰ ਉਹਦੀ ਜੇਬ ਨਹੀਂ ਅਫੋਰਡ ਕਰਦੇ।
ਜੀ। ਬਿਲਕੁਲ। ਹੂੰ। ਜੀ।
ਉੱਥੋਂ ਕਲੇਸ਼ ਸ਼ੁਰੂ ਹੋ ਜਾਂਦੇ ਨੇ ਕਿ ਉਹ ਉੱਥੇ ਜਾ ਕੇ ਵੀ ਮੇਰੀ ਸਹੇਲੀ ਆ, ਪਰ ਉਹਦੀ ਸਹੇਲੀ ਵਿਆਹੀ ਇੱਕ ਕਰੋੜਪਤੀ ਦੀ ਆ, ਇਹ ਚੀਜ਼ ਨਹੀਂ ਦੇਖਿਆ, ਅਤੇ ਉਹਦੀ ਸਹੇਲੀ ਦਾ ਪਿਓ ਵੀ ਕਰੋੜਪਤੀ ਆ ਅਤੇ ਉਸ ਚੀਜ਼ ਨੂੰ ਅਫੋਰਡ ਕਰ ਸਕਦੇ ਨੇ।
ਹੂੰ। ਹੂੰ। ਜੀ। ਹੂੰ।
ਗੱਲ ਆ ਜਾਂਦੀ ਉੱਥੇ ਦਿਖਾਵੇ ਦੀ। ਉਹ ਤੋਂ ਬਾਅਦ ਫੋਨ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਵੀ ਸਹਿਣਸ਼ੀਲਤਾ ਦੀ ਗੱਲ ਇਹੀ ਹੈ, ਪੁਰਾਣੇ ਅਜਿਹੇ ਗੱਲਾਂ ਨਹੀਂ ਹੈਗੀਆਂ ਕਿ ਪੁਰਾਣੇ ਸਮੇਂ 'ਚ ਲੜਾਈਆਂ ਨਹੀਂ ਹੁੰਦੀਆਂ ਸੀਗੀਆਂ, ਪਰਿਵਾਰਾਂ 'ਚ ਹੁੰਦੀਆਂ ਸੀਗੀਆਂ, ਪਰ ਉੱਥੇ ਗੱਲ ਕੀ ਹੁੰਦੀ ਸੀ ਕਿ ਇੱਕ ਮਾਲਕ ਤੀਵੀਂ ਦੇ ਵਿੱਚ ਜਾਂ ਸੱਸ ਨੂੰਹ ਦੇ ਵਿੱਚ ਲੜਾਈ ਹੋਈ ਅਤੇ ਉਹ ਲੜਾਈ ਦਾ ਪਹਿਲਾਂ ਤਾਂ ਉਹ ਕੁੜੀ ਨੇ ਖੱਤ ਲਿਖਣਾ, ਖੱਤ ਲਿਖ ਕੇ ਪਹਿਲਾਂ ਤਾਂ ਡਾਕ ਤੱਕ ਜਾਣਾ ਹੀ ਬੜਾ ਮੁਸ਼ਕਿਲ ਹੁੰਦਾ ਸੀਗਾ ਉਹਨੂੰ।
ਜੀ। ਹੂੰ। ਜੀ। ਹੂੰ। ਹੂੰ।
ਚਲੋ ਜਿਵੇਂ ਤਿਵੇਂ ਕਰਕੇ ਜੇ ਉਹ ਡਾਕ ਤੱਕ ਪਹੁੰਚ ਗਈ ਤਾਂ ਉਹ ਡਾਕ ਦੇ ਵਿੱਚ ਪੰਜ ਚਾਰ ਦਿਨ ਬਾਅਦ ਉਹ ਡਾਕੀਆ ਕਿਤੇ ਆਉਂਦਾ ਸੀਗਾ, ਉਹਨੇ ਜਾਣਾ, ਜਾ ਕੇ ਉਹ ਖੱਤ ਕਿਤੇ ਜਾ ਕੇ ਉਹਦੇ ਭਰਾਵਾਂ ਤੱਕ ਪਹੁੰਚਣਾ, ਮਹੀਨੇ ਤੱਕ ਪਹੁੰਚਣਾ, ਅਤੇ ਫਿਰ ਉਹ ਸਾਧਨ ਘੱਟ ਹੁੰਦੇ ਸੀਗੇ।
ਹੂੰ। ਜੀ। ਹੂੰ। ਦੋ ਮਹੀਨੇ ਨੂੰ ਪਹੁੰਚੇ।
ਉਹ ਮਹੀਨੇ ਬਾਅਦ ਜਦੋਂ ਆਉਣਾ ਤਾਂ ਅੱਗੇ ਉਹਨਾਂ ਨੇ ਦੇਖਣਾ ਵੀ ਉਹਨਾਂ ਦੀ ਭੈਣ ਹੱਸ ਰਹੀ ਹੈ, ਤੁੱਸ ਰਹੀ ਹੈ। ਉਹਨਾਂ ਨੇ ਆ ਕੇ ਪੁੱਛਣਾ ਵੀ ਭੈਣ ਕਿਵੇਂ, ਤਾਂ ਯਾਦ ਕੀਤਾ ਸੀ।
ਹੂੰ।
ਹੁਣ ਉਹ ਦੋ ਮਹੀਨੇ ਪਹਿਲਾਂ ਪਾਇਆ ਹੋਇਆ ਖੱਤ ਭੈਣ ਨੇ ਵੀ ਭੁੱਲ ਜਾਣਾ। ਉਹਨੇ ਕਹਿਣਾ ਵੀ ਨਹੀਂ ਭਰਾਵਾ, ਮੇਰਾ ਤਾਂ ਸਭ ਕੁਛ ਠੀਕ ਹੈ। ਉਹ ਕਹਿੰਦਾ ਵੀ ਭਾਈ ਸਾਨੂੰ ਤੇਰਾ ਖੱਤ ਮਿਲਿਆ ਸੀ, ਹਾਂ ਉਹ ਤਾਂ ਉਸ ਦਿਨ ਲੜਾਈ ਹੋਈ ਸੀ, ਹੁਣ ਸਾਡਾ ਸਭ ਕੁਛ ਠੀਕ ਹੈ।
ਹੂੰ। ਹੂੰ।
ਮਤਲਬ ਕਿ ਵੀ ਉਹ ਚੀਜ਼ਾਂ ਇੱਕ ਪੇਸ਼ੈਂਸ ਸੀਗਾ।
ਜੀ।
ਹੁਣ ਉਹ ਪਤਾ ਉਹਨੂੰ ਵੀ ਸੀਗਾ, ਪਤਾ ਭਰਾਵਾਂ ਨੂੰ ਵੀ ਸੀਗਾ, ਉਹ ਜਿਹੜਾ ਵਿੱਚ ਸਮੇਂ ਦਾ ਗੈਪ ਸੀਗਾ ਨਾ, ਉਸ ਚੀਜ਼ ਨੇ ਜਿਹੜੀ ਹੈ ਲੋਕਾਂ ਦੀ ਜ਼ਿੰਦਗੀ ਬਚਾ ਕੇ ਰੱਖੀ।
ਹੂੰ। ਜੀ।
ਹੁਣ ਗੱਲ ਕੀ ਹੈ, ਸਵੇਰੇ ਲੜਾਈ ਹੋਈ, ਘੰਟੇ ਬਾਅਦ ਜਾ ਕੇ ਕੁੜੀ ਦਾ ਭਰਾ ਜਾਂ ਮਾਂ ਪਿਓ ਜਾ ਕੇ ਦਰਵਾਜ਼ੇ 'ਤੇ ਖੜ੍ਹ ਜਾਂਦੇ ਨੇ।
ਹੂੰ। ਹੂੰ।
ਹੁਣ ਹਾਲੇ ਸੱਸ ਦਾ ਦਿਮਾਗ ਵੀ ਉੱਧਰੋਂ ਗਰਮ ਹੈ, ਕੁੜੀ ਦਾ ਦਿਮਾਗ ਵੀ ਗਰਮ ਹੈ, ਅਤੇ ਇੱਧਰੋਂ ਮਾਂ ਪਿਓ ਵੀ ਗਰਮ ਗਏ, ਅਤੇ ਉਹ ਗਰਮਾ ਗਰਮੀ 'ਚ ਜਾ ਕੇ ਇੱਕ ਪਰਿਵਾਰ ਟੁੱਟਦਾ।
ਜੀ।
ਉਹੀ ਚੀਜ਼ ਜੇ ਹੁਣ ਇੱਕ ਨੂੰਹ ਜਾਂ ਸੱਸ, ਮੈਂ ਬਰਾਬਰ ਰੱਖੂੰਗਾ, ਇਹ ਨਹੀਂ ਹੈਗਾ ਵੀ ਇਕੱਲੀ ਨੂੰਹ ਦੀ ਉਹ ਗਲਤੀ ਹੁੰਦੀ ਆ, ਨੂੰਹ ਜਾਂ ਸੱਸ ਇੱਕ ਪੇਸ਼ੈਂਸ ਰੱਖਣ, ਉਹ ਆਪਸ ਦੇ ਵਿੱਚ ਇੱਕ ਤਾਲਮੇਲ ਬਣਾ ਕੇ ਰੱਖਣ ਕਿ ਅਸੀਂ ਪਰਿਵਾਰ ਦੇ ਵਿੱਚ ਇਕੱਠੇ ਰਹਿਣਾ ਹੀ ਆ, ਅਸੀਂ ਜ਼ਿੰਦਗੀ ਨੂੰ ਆਪਣੇ ਨੂੰ ਇਕੱਠੇ ਨੂੰ ਬਿਤਾਉਣਾ ਹੀ ਹੈ।
ਹੂੰ। ਹੂੰ। ਜੀ। ਹੂੰ।
ਸੱਸ ਵੀ ਬੋਲਣ ਲੱਗਿਆ ਕੁਛ ਦੇਖੇ, ਸੱਸ ਨੇ ਵੀ ਚੱਕਿਆ ਫੋਨ ਆਪਦੇ ਮੁੰਡੇ ਨੂੰ ਘੁਮਾਤਾ ਵੀ ਤੇਰੀ ਘਰ ਵਾਲੀ ਨੇ ਮੈਨੂੰ ਇੱਦਾਂ ਬੋਲਿਆ।
ਜੀ। ਹੂੰ।
ਮੁੰਡਾ ਆਇਆ ਆ ਕੇ ਉਹਨੂੰ ਵੀ ਗਰਮਾ ਗਰਮੀ ਦੇ ਵਿੱਚ ਕੁੜੀ 'ਤੇ ਚੜ੍ਹ ਗਿਆ, ਕੁੜੀ ਨੇ ਚੱਕਿਆ, ਚੱਕ ਕੇ ਉਹਨੇ ਵੀ ਫੋਨ ਆਪਣੇ ਉਹਨੂੰ ਘੁਮਾਤਾ, ਉਹ ਵੀ ਚੱਲਿਆ ਨਾਲ ਦੇ ਨਾਲ ਜਾ ਕੇ।
ਜੀ।
ਉੱਥੇ ਆ ਕੇ ਜਿਹੜੇ ਆ ਮਤਲਬ ਕਿ ਪਰਿਵਾਰਾਂ ਦੇ ਵਿੱਚ ਕਲੇਸ਼। ਇਹੀ ਚੀਜ਼ ਹਾਲਾਂਕਿ ਕੱਲ੍ਹ ਦੀ ਵੀਡੀਓ ਹੈ, ਤੁਸੀਂ ਸ਼ਾਇਦ ਸੋਸ਼ਲ ਮੀਡੀਆ 'ਤੇ ਦੇਖੀ ਹੋਊਗੀ ਕਿ ਸੱਸ ਨੂੰਹ ਦੀ ਲੜਾਈ ਹੋਈ, ਕੁੜੀ ਦੇ ਭਰਾ ਆਏ, ਉਹਨਾਂ ਨੇ ਕੁਛ ਨਹੀਂ ਦੇਖਿਆ, ਆਉਂਦੇ ਹੀ ਆ ਕੇ ਉਹਨਾਂ ਨੇ ਸੱਸ ਦੇ ਥੱਪੜ ਮਾਰਤਾ।
ਹੂੰ।
ਜਦੋਂ ਸੱਸ ਦੇ ਥੱਪੜ ਮਾਰਿਆ ਤਾਂ ਉਹਨੇ ਆਂਢੀ ਗੁਆਂਢੀ ਇਕੱਠੇ ਕੀਤੇ, ਕੁੜੀ ਦੇ ਭਰਾਵਾਂ ਨੂੰ ਕੁੱਟਿਆ, ਗੱਡੀ ਭੰਨਤੀ।
ਹੂੰ।
ਇਹ ਸੋਸ਼ਲ ਮੀਡੀਆ 'ਤੇ ਕੱਲ੍ਹ ਦੀ ਵੀਡੀਓ ਬਹੁਤ ਚੱਲ ਰਹੀ ਹੈ।
ਹੂੰ। ਜੀ।
ਉਹ ਮਤਲਬ ਕਿ ਸਾਰੀ ਗੱਲ ਉੱਥੇ ਹੀ ਆ ਕੇ ਖੜ੍ਹ ਗਈ ਹੈ ਵੀ ਜਿਹੜੀ ਲੋਕ ਦਿਖਾਵੇ ਦੀ ਜ਼ਿੰਦਗੀ ਸੀਗੀ, ਉੱਥੋਂ ਇਹ ਚੀਜ਼ਾਂ ਉੱਠ ਕੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਦਿਖਾਵਾ ਦਿਖਾਈ ਦੇ ਵਿੱਚ ਅਸੀਂ ਆਪਣਾ ਪੇਸ਼ੈਂਸ ਖੋ ਬੈਠੇ, ਅਸੀਂ ਆਪਣਾ ਸੰਤੁਲਨ ਖੋ ਬੈਠੇ ਕਿ ਫਲਾਣੇ ਦੀ ਨੂੰਹ ਪਹਾੜਾਂ ਦੇ ਵਿੱਚ ਘੁੰਮ ਕੇ ਆਈ ਹੈ ਅਤੇ ਹੁਣ ਸਾਡੀ ਵੀ ਜਾਣ ਨੂੰ ਜਿੱਦ ਕਰਦੀ ਹੈ, ਪਰ ਸਾਡੇ ਕੋਲ ਪੈਸੇ ਨਹੀਂ ਹੈਗੇ।
ਹੂੰ। ਜੀ। ਹਮ। ਜੀ।
ਹੁਣ ਨੂੰਹ ਨੇ ਵੀ ਇਹ ਚੀਜ਼ ਨਹੀਂ ਦੇਖੀ, ਉਹਨੇ ਵੀ ਇਹ ਚੀਜ਼ ਨੂੰ ਭੁੱਲ ਗਏ ਕਿ ਮੈਂ ਆਪਦੇ ਪਿਓ ਦੇ ਘਰ 'ਚ ਸਾਰਾ ਕੁਛ ਕੀਤਾ, ਸਬਰ ਸੰਤੋਖ ਕੀਤਾ, ਵੇਟ ਕੀਤੀ ਹੈ, ਪੈਸੇ ਲਈ ਮੈਂ ਵੇਟ ਕੀਤੀ ਆ, ਨਾਲ ਦੇ ਨਾਲ ਤੁਰੰਤ ਪੈਸਾ ਨਹੀਂ ਮਿਲਦਾ ਸੀਗਾ ਸਮੇਂ ਦੇ ਨਾਲ।
ਹਮ।
ਪਰ ਉਹੀ ਧੀ ਜਦੋਂ ਅੱਗੇ ਦੂਜੇ ਪਾਸੇ ਜਾਂਦੀ ਹੈ ਤਾਂ ਉਹ ਛੇਤੀ ਉਸ ਚੀਜ਼ ਨੂੰ ਭਾਲਣ ਦੀ ਕੋਸ਼ਿਸ਼ ਕਰਦੀ ਹੈ।
ਜੀ। ਹਮ।
ਉਹ ਹਾਲਾਂਕਿ ਇਹ ਚੀਜ਼ ਨੂੰ ਭੁੱਲ ਜਾਂਦੀ ਹੈ ਕਿ ਕਿ ਸਮਾਂ ਲੱਗਦਾ ਹੁੰਦਾ, ਇੱਕ ਪੇਸ਼ੈਂਸ ਬਣਦੀ ਹੁੰਦੀ ਹੈ, ਇੱਕ ਸਮੇਂ ਦੇ ਨਾਲ ਚੀਜ਼ ਨੂੰ ਪ੍ਰਾਪਤ ਹੋਣਾ ਹੁੰਦਾ ਹੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਦਿਖਾਵੇ ਦੀ ਜ਼ਿੰਦਗੀ ਨੂੰ ਕਿ ਹਾਲੇ ਮੇਰਾ, ਕਈ ਵਾਰੀ ਮਤਲਬ ਕਿ ਇਹ ਵੀ ਸ਼ੰਕਾ ਰਹਿ ਜਾਂਦੀ ਹੈ ਹਨਾ ਕੁੜੀਆਂ ਨੂੰ ਵੀ ਹਾਲੇ ਤਾਂ ਮੇਰਾ ਚੂੜਾ ਹੈ, ਫਿਰ ਮੈਂ ਬਾਅਦ 'ਚ ਚੂੜੇ ਤੋਂ ਬਿਨਾਂ ਜਾਊਂਗੀ।
ਜੀ। ਹਮ।
ਉਹ ਜਲਦੀ ਦੇ ਵਿੱਚ ਜਿਹੜੀ ਕਾਹਲ ਸੀਗੀ, ਉਹ ਕਾਹਲ ਨੇ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਕਰਤੀ।
ਹਮ।
ਜਿਹੜਾ ਮੋਬਾਇਲ 'ਤੇ ਆ ਕੇ ਗੱਲ ਉਹੀ ਆ ਗਈ, ਜਿਵੇਂ ਫੇਰ ਗੱਲ ਉੱਥੇ ਹੀ ਆ ਕੇ ਆ ਜਾਂਦੀ ਹੈ ਵੀ ਜਿਹੜੇ ਸੀਰੀਅਲ ਨੇ, ਉਹ ਸੀਰੀਅਲ ਦੇ ਵਿੱਚ ਚੀਜ਼ ਇਹੋ ਜਿਹੀ ਦਿਖਾਤੀ ਵੀ ਜਦੋਂ ਉਹਦਾ ਕੁੜੀ ਦਾ ਵਿਆਹ ਹੋਇਆ, ਸਹੁਰਿਆਂ ਨੇ ਚੱਕ ਕੇ ਉਹਨੂੰ ਚਾਬੀ ਦੇਤੀ ਵੀ ਅੱਜ ਤੋਂ ਗੱਡੀ ਤੇਰੀ ਹੈ।
ਹਮ।
ਅਤੇ ਹੁਣ ਉਹ ਮਿਡਲ ਕਲਾਸ ਦੀ ਧੀ ਵੀ ਇਹੀ ਚੀਜ਼ ਭਾਲਦੀ ਹੈ ਵੀ ਚੱਲ ਗੱਡੀ ਨੂੰ ਮੈਨੂੰ ਐਕਟਿਵਾ ਤਾਂ ਮਿਲੇ, ਪਰ ਉਹ ਅਸਲ ਜ਼ਿੰਦਗੀ 'ਚ ਨਹੀਂ ਦੇ ਸਕਦਾ ਬੰਦਾ।
ਜੀ। ਹਮ।
ਉੱਥੇ ਹੀ ਆ ਕੇ ਮਤਲਬ ਕਿ ਗੱਲ ਇਹ ਜੇ ਕੁੜੀਆਂ ਦੇ ਨਾਲ ਵੀ ਆ ਕੇ ਗੱਲ ਮਿਲਦੀ ਹੈ, ਸੋਸ਼ਲ ਮੀਡੀਆ 'ਤੇ ਗੱਲ ਕਰੀਏ, ਹੁਣ ਪਿੱਛੇ ਜਿਹੇ ਇੱਕ ਗਾਣਾ ਸੀਗਾ ਹੈ ਨਾ, ਉਹ ਗਾਣੇ ਦੇ ਵਿੱਚ ਮੁੰਡਾ ਮਤਲਬ ਕਿ ਕੁੜੀ ਨੂੰ ਰੇਂਜ ਓਵਰਸ ਗਿਫਟ ਕਰ ਦਿੰਦਾ ਹੈ।
ਹਮ।
ਜੇ ਹੁਣ ਉਹ ਸਿੰਗਰ ਤੋਂ ਅਸਲ ਮਾਇਨੇ 'ਚ ਪੁੱਛੋ ਵੀ ਤੇਰੀ ਔਕਾਤ ਹੈ ਵੀ ਤੂੰ ਉਹਨੂੰ ਜਾ ਕੇ ਰੇਂਜ ਓਵਰ ਗਿਫਟ ਕਰ ਦੇਵੇਂ, ਪਰ ਗਾਣੇ 'ਚ ਤੁਸੀਂ ਦਿਖਾਇਆ ਨਾ, ਉਹ ਗਾਣੇ ਨੇ ਇੱਕ ਕੁੜੀ ਦੇ ਉੱਤੇ ਅਸਰ ਪਾਇਆ ਆਮ ਜ਼ਿੰਦਗੀ ਦੇ ਵਿੱਚ।
<laughs> ਜੀ। ਹਮ। ਜੀ।
ਹੁਣ ਉਹੀ ਸਿੰਗਰ ਜੇ ਉਹਨੂੰ ਫੋ ਰੇਂਜ ਓਵਰ ਦੀ ਥਾਂ 'ਤੇ ਕੋਈ ਆਮ ਛੋਟੀ ਜਿਹੀ ਕੋਈ ਗਿਫਟ, ਮੰਨ ਕੇ ਚਲੋ ਕੋਈ ਪੰਜ ਚਾਰ ਸੌ ਰੁਪਏ ਦੀ ਗਿਫਟ ਹੈ ਜਿਹੜੀ ਦਿਖਾਈ ਹੁੰਦੀ, ਤਾਂ ਮੈਨੂੰ ਲੱਗਦਾ ਵੀ ਉਹ ਕੁੜੀ ਦੇ ਮਾਇੰਡ 'ਚ ਚੀਜ਼ ਆਉਣੀ ਨਹੀਂ ਸੀਗੀ ਵੀ ਹਾਂ ਵੀ ਰੇਂਜ ਓਵਰ ਵੀ ਮਿਲਦੀ ਹੈ ਹੈ ਨਾ।
ਹਮ। ਬਿਲਕੁਲ।
ਉਹ ਸਵੇਰੇ ਗਾਣੇ ਦੇ ਵਿੱਚ ਵਿਊ ਬਣਦਾ ਹੈ ਵੀ ਕੁੜੀ ਸਵੇਰੇ ਉੱਠੀ, ਬਾਹਰ ਫੋਰ ਖੜ੍ਹੀ ਹੈ, ਰੇਂਜ ਓਵਰ ਖੜ੍ਹੀ ਹੈ ਅਤੇ ਉੱਤੇ ਲਿਖਿਆ ਹੋਇਆ ਹੈਪੀ ਬਰਥਡੇ ਹੈ ਨਾ।
ਹਮ।
ਸੋ ਮਤਲਬ ਕਿ ਇਹਨਾਂ ਚੀਜ਼ਾਂ ਨੇ ਮਤਲਬ ਕਿ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਭਾਵ ਪਾਤਾ। ਫਿਲਮਾਂ ਦੇ ਵਿੱਚ ਕੁੜੀ ਆਈ ਹੈ ਜੀ, ਗੁੱਸੇ ਹੋਈ ਹੈ, ਪਿਓ ਵੱਲੋਂ ਮੈਂ ਗੱਲ ਕਰ ਰਿਹਾ ਨਾ, ਉਹ ਆ ਕੇ ਆਪਣੇ ਪਿਓ ਦੇ ਕੋਲ ਗੁੱਸੇ ਹੋਈ ਹੈ, ਮੈਂ ਕਾਲਜ ਜਾਂਦੀ ਅੱਜ ਬੱਸ ਨੇ ਲੇਟ ਕਰਾਤਾ, ਪਿਓ ਨੇ ਚੱਕੀ ਚੱਕ ਕੇ ਉਹਨੂੰ ਫੋਰਚੂਨਰ ਦੀ ਚਾਬੀ ਦੇ ਦਿੱਤੀ।
ਜੀ। ਹਮ।
ਇਹ ਪਰ ਫਿਲਮਾਂ 'ਚ ਨੇ, ਪਰ ਅਸਲ ਜ਼ਿੰਦਗੀ ਦੇ ਵਿੱਚ ਸਾਡੇ ਜਿਹੜੇ ਜਵਾਕ ਨੇ, ਜਿਹੜੇ ਤਾਂ ਹੁਣ ਤੀਹ ਪਲੱਸ ਇਸ ਚੀਜ਼ ਤੋਂ ਹੋ ਗਏ, ਉਹਨਾਂ ਨੂੰ ਤਾਂ ਇਹ ਚੀਜ਼ ਦੀ ਸਮਝ ਆਉਂਦੀ ਹੈ ਵੀ ਇਹ ਚੀਜ਼ਾਂ ਸਿਰਫ ਇੱਕ ਫਿਲਮ ਹੀ ਦਿਖਾਵੇ ਦੇ ਨੇ।
ਜੀ।
ਪਰ ਜਿਹੜੇ ਟੀਨੇਜਰ ਨੇ, ਅਠਾਰਾਂ ਤੋਂ ਪੱਚੀ ਸਾਲ ਦੇ ਜਵਾਕ ਨੇ, ਉਹ ਇਸ ਚੀਜ਼ ਨੂੰ ਬੜਾ ਔਖਾ ਸਮਝਦੇ ਨੇ।
ਹਮ। ਜੀ।
ਉਹ ਇਹ ਚੀਜ਼ ਭਾਲਦੇ ਨੇ ਵੀ ਫਿਲਮ ਦੇ ਵਿੱਚ ਅਸੀਂ ਦਿਖਾਇਆ ਸੀਗਾ। ਉਹ ਪਿੱਛੇ ਜਿਹੇ ਮੇਰੇ ਖਿਆਲ ਤੋਂ ਜੱਟਾਂ ਦਾ ਜੱਟ ਬੁਆਏਜ਼, ਸਿੱਪੀ ਗਿੱਲ ਦੀ ਫਿਲਮ ਸੀਗੀ, ਉਹ ਕੁ- ਕੁੜੀ ਦੇ ਜ਼ਿਆਦਾ ਰੋਲ ਦਿਖਾਇਆ ਹੋਇਆ ਵੀ ਉਹ ਬਿਮਰ ਲੈ ਕੇ ਆਉਂਦੀ ਹੈ ਕੁੜੀ ਕਾਲਜ ਦੇ ਵਿੱਚ।
ਹੂੰ ਜੀ
ਤੇ ਫਿਰ ਜਦੋਂ ਸਾਡੀ ਆਮ ਘਰਾਂ ਦੀ ਧੀ ਉਸ ਚੀਜ਼ ਨੂੰ ਦੇਖੂਗੀ ਤਾਂ ਉਹਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੈ ਇੱਕ, ਮੈਂ ਕਹੂੰਗਾ ਵੀ ਅੱਗ ਬਲੂਗੀ ਕਿ ਅਸੀਂ ਵੀ ਕਾਸ਼ ਅਜਿਹੀ ਜ਼ਿੰਦਗੀ ਜੀਏ, ਵੀ ਇਹ ਘੱਟੋ ਘੱਟ ਵਿਮਰ ਚ ਆਉਂਦੀ ਹੈ, ਅਸੀਂ ਘੱਟੋ ਘੱਟ ਸਵਿਫਟ ਚ ਤਾਂ ਆਈਏ।
ਹੂੰ ਜੀ
ਪਰ ਉਹਨਾਂ ਨੇ ਅਸਲ ਜ਼ਿੰਦਗੀ ਇਹ ਨਹੀਂ ਦੇਖੀ ਹੈਗੀ ਕਿ ਉਹਨਾਂ ਦਾ ਪਿਓ ਤਾਂ ਵਿਚਾਰਾ ਹਾਲੇ ਆਪ ਆਲਟੋ 'ਚ ਫਿਰਦਾ ਹੈ, ਪਿਓ ਹਾਲੇ ਆਪ ਮੋਟਰਸਾਈਕਲ ਤੇ ਫਿਰਦਾ ਹੈ, ਤੇ ਉਹ ਤੁਹਾਨੂੰ ਕਿੱਥੋਂ ਗੱਡੀ ਲੈ ਕੇ ਦੇ ਦੇਵੇ?
ਹੂੰ ਬਿਲਕੁਲ। ਹੂੰ ਹੂੰ
ਸੋ ਗਾਣਿਆਂ ਦਾ ਅਸਰ ਸਾਡੀ ਜ਼ਿੰਦਗੀ ਦੇ ਵਿੱਚ ਪੈਂਦਾ ਪੈਂਦਾ ਸਾਡੀ ਜਿਹੜੀ ਰੀਅਲ ਜ਼ਿੰਦਗੀ ਸੀਗੀ ਉਹ ਖਰਾਬ ਕਰਤੀ।
ਜੀ।
ਗਾਣੇ, ਮੈਂ ਇਕੱਲੇ ਗਾਣਿਆਂ ਦੀ ਗੱਲ ਹੀ ਨਹੀਂ ਕਰਦਾ, ਫਿਲਮਾਂ ਦੀ ਵੀ ਗੱਲ ਹੈ, ਸੀਰੀਅਲ ਦੀ ਵੀ ਗੱਲ ਹੈ। ਸੋ ਉਹਨਾਂ ਸਾਰੀਆਂ ਚੀਜ਼ਾਂ ਨੇ ਖਤਮ ਕਰਕੇ ਸਾਡੀ ਜ਼ਿੰਦਗੀ ਦੇ ਉੱਤੇ ਪ੍ਰਭਾਵ ਪਾਤਾ। ਹੁਣ ਅੱਜ ਕੱਲ੍ਹ ਮੈਂ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਕਿ ਬਿਗ ਬੋਸ ਨਾਂ ਦਾ ਉਹ ਪ੍ਰੋਗਰਾਮ ਹੈ, ਹੈ ਨਾ, ਉਹਦੇ 'ਚ ਇੱਕ ਕੁੜੀ ਆ, ਮਤਲਬ ਕਿ ਉਹ ਕਰੋੜਾਂ ਦੀ ਗੱਲ ਕਰੀ ਜਾਂਦੀ ਹੈ, ਤੇ ਉਹਨੂੰ ਦੇਖ ਕੇ ਜਿਹੜੀ ਸਾਡੀ ਮਿਡਲ ਕਲਾਸ ਦੀ ਧੀ ਆ, ਉਹ ਵੀ ਉਹਦੇ ਮਨ 'ਚ ਵੀ ਇਹ ਚੀਜ਼ ਜਾਊਗੀ ਕਿ ਜੇ ਉਹ ਕੁੜੀ ਹੋ ਕੇ ਕਰੋੜਾਂ ਰੁਪਈਆ ਆਪਦੀ ਜੇਬ 'ਚ ਰੱਖ ਸਕਦੀ ਹੈ ਤਾਂ ਅਸੀਂ ਹਜ਼ਾਰਾਂ ਕਿਉਂ ਨਹੀਂ ਰੱਖ ਸਕਦੇ?
ਹੂੰ ਜੀ ਹੂੰ
ਹੁਣ ਸਾਨੂੰ ਨਹੀਂ ਪਤਾ ਉਹਨੇ ਕਰੋੜਾਂ ਕਿਵੇਂ ਜੀ ਲਏ ਨੇ, ਨਾ ਤਾਂ ਉਹਨੇ ਕਰੋੜ ਦਿਖਾਏ, ਨਾ ਉਹਨੇ ਕਰੋੜ ਲੋਕਾਂ ਦੇ ਸਾਹਮਣੇ ਰੱਖੇ, ਪਰ ਉਹਨੇ ਸਿਰਫ ਇੱਕ ਗੱਲਾਂ ਹੀ ਕਰੋੜ ਦੀਆਂ ਕੀਤੀਆਂ।
ਹੂੰ ਹੂੰ
ਹੁਣ ਉਹ ਅਹ, ਮੈਂ ਅਹ, ਬੈਠਿਆ ਇੰਸਟਾ ਤੇ ਰੀਲ ਦੇਖ ਰਿਹਾ ਸੀਗਾ, ਉਹੀ ਪਾਈ ਹੈ। ਉਹ ਕਹਿੰਦੇ ਵੀ ਮੈਂ ਗੋਲ ਗੱਪੇ ਖਾਣੇ ਸੀਗੇ ਤੇ ਕਿੱਥੋਂ ਦੇ ਗੋਲ ਗੱਪੇ ਸੀਗੇ, ਕਹਿੰਦੇ ਮੇਰਾ ਸੈਕਟਰੀ ਗਿਆ, ਉਹਨੇ ਪਲੇਨ ਦੀ ਟਿਕਟ ਕਰਾਈ ਤੇ ਉੱਥੋਂ ਜਾ ਕੇ ਗੋਲ ਗੱਪੇ ਲੈ ਕੇ ਆਇਆ ਤੇ ਫਿਰ ਘੰਟੇ ਦੇ ਵਿੱਚ ਪਲੇਨ ਦੇ ਵਿੱਚ ਵਾਪਸ ਆ ਕੇ ਮੈਨੂੰ ਗੋਲ ਗੱਪੇ ਦਿੱਤੇ।
ਹੂੰ
ਤੇ ਉਹ ਦੂਜੇ ਪਾਸੇ ਮੁੰਡਾ ਕਮੈਂਟ ਵੀ ਕਰਦਾ ਹੋਊਗਾ, ਕਹਿੰਦਾ ਵੀ ਤੈਨੂੰ ਐਡੀ ਦੂਰ ਜਾਣ ਦੀ ਲੋੜ ਨਹੀਂ ਸੀ, ਤੂੰ ਜੋਮੈਟੋ ਕਰ ਦਿੰਦੀ ਤਾਂ ਤੇਰੇ ਕੋਲ ਆ ਜਾਂਦੇ।
ਹੂੰ
ਮਤਲਬ ਕਿ ਹੁਣ ਉਹ ਉਸ ਚੀਜ਼ ਨੂੰ ਹਾਈਲਾਈਟ ਕਰ ਕਰਕੇ ਦਿਖਾਇਆ ਜਾ ਰਿਹਾ, ਜਦੋਂ ਕਿ ਆਪਾਂ ਨੂੰ ਇਹ ਗੱਲ, ਜਿਵੇਂ ਉਸ ਮੁੰਡੇ ਨੇ ਗੱਲ ਦਾ ਜਵਾਬ ਦਿੱਤਾ, ਉੱਥੋਂ ਇਹ ਗੱਲ ਪਤਾ ਲੱਗ ਗਈ ਵੀ ਕੁੜੀ ਨੇ ਹਾਲਾਂਕਿ ਸੇਖੀ ਮਾਰੀ ਹੈ।
ਜੀ ਹੂੰ
ਉਹ ਕਹਿੰਦਾ ਗੱਲ ਨੂੰ ਸਮਝਣ ਦੀ ਵੀ ਹੈ, ਉਹ ਕਹਿੰਦਾ ਵੀ ਘੰਟੇ ਦੇ ਵਿੱਚ ਤਾਂ ਜਹਾਜ਼ ਦੀ ਟਿਕਟ ਵੀ ਨਹੀਂ ਬਣਦੀ, ਤੇਰਾ ਪੀਏ ਘੰਟੇ 'ਚ ਵਾਪਸ ਕਿਵੇਂ ਆ ਗਿਆ ਜਹਾਜ਼ ਤੋਂ?
ਹੂੰ
ਇਹ ਤਾਂ ਹੈ ਨਹੀਂ ਕਿ ਉਹ ਅੰਦਰ ਵੜਿਆ ਤੇ ਨਾਲ ਦੀ ਨਾਲ ਜਹਾਜ਼ ਉੱਡ ਗਿਆ।
ਪਹਿਲਾਂ ਤਿੰਨ ਤਿੰਨ ਚਾਰ ਘੰਟੇ ਤਾਂ ਵੈਸੇ ਹੀ ਲੱਗ ਜਾਂਦੇ ਅੰਦਰ।
ਉਹ ਕਹਿੰਦਾ ਵੀ ਅੰਦਰ ਜਾਊਗਾ, ਬੋਰਡਿੰਗ ਪਾਸ ਵਾਲੇ ਵੀ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਜਦੋਂ ਪਲੇਨ 'ਚ ਬੈਠਣਾ ਤਾਂ ਉਹ ਤੋਂ ਦੋ ਘੰਟੇ ਪਹਿਲਾਂ ਤੁਹਾਡੀ ਐਂਟਰੀ ਹੋਵੇ।
ਹੂੰ ਜੀ।
ਉਹ ਗੱਲ ਮੁੰਡੇ ਨੇ ਕੀਤੀ ਵੀ ਹੈ, ਉਹ ਮੇਰੇ ਖਿਆਲ ਤੋਂ ਮੁੰਡਾ ਆਪਣੇ ਪੰਜਾਬ ਤੋਂ ਹੈ ਜਿਹਨੇ ਇਹ ਗੱਲ ਕੀਤੀ ਹੈ।
ਹੂੰ ਹੂੰ
ਉਹ ਕਹਿੰਦਾ ਵੀ ਤੂੰ ਕਹਿੰਦੀ ਵੀ ਘੰਟੇ ਦੇ ਵਿੱਚੋਂ ਬੰਦਾ ਗੋਲ ਗੱਪੇ ਲੈ ਕੇ ਆ ਗਿਆ, ਕਹਿੰਦਾ ਵੀ ਤੇਰਾ ਗੱਲ ਝੂਠ ਹੈ ਇਹ।
ਹੂੰ
ਉਹ ਕਹਿੰਦੇ ਵੀ ਝੂਠ ਕਿਵੇਂ ਹੈ? ਉਹ ਕਹਿੰਦਾ ਵੀ ਬੋਰਡਿੰਗ ਪਾਸ ਵੀ ਇਹ ਗੱਲ ਕਹਿੰਦਾ ਹੈ ਵੀ ਦੋ ਘੰਟੇ ਪਹਿਲਾਂ ਤੁਹਾਨੂੰ ਅੰਦਰ ਐਂਟਰ ਹੋਣਾ ਪਊਗਾ, ਫਿਰ ਉਹ ਸਾਰੇ ਪੈਸੇਂਜਰ ਉਸ ਜਹਾਜ਼ 'ਚ ਬੈਠਣਗੇ, ਫਿਰ ਉਹ ਉੱਡੂਗਾ, ਫਿਰ ਲੈਂਡਿੰਗ ਹੋਊਗੀ, ਫਿਰ ਤੁਸੀਂ ਬਾਹਰ ਜਾਓਗੇ।
ਹੂੰ
ਫਿਰ ਜਾ ਕੇ ਕਹਿੰਦਾ ਵੀ ਤੁਸੀਂ ਉੱਥੇ ਲੋਕੇਸ਼ਨ ਤੇ ਵੀ ਗਏ ਹੋਣੇ ਕਿ ਏਅਰਪੋਰਟ ਤੇ ਹੀ ਮਿਲ ਰਹੇ ਸੀਗੇ ਗੋਲਗੱਪੇ ਉਹ? ਉਹ ਕਹਿੰਦੇ ਨਹੀਂ, ਬਾਹਰ ਗਏ ਸੀਗੇ। ਕਹਿੰਦਾ ਫਿਰ ਇਹ ਘੰਟੇ ਵਾਲਾ ਤੇਰਾ ਝੂਠ ਆ।
ਹੂੰ।
ਸੋ ਮਤਲਬ ਕਿ ਪਰ ਮੀਡੀਆ ਦੇ ਵਿੱਚ ਕੀ ਚੀਜ਼ ਦਿਖਾਈ ਜਾ ਰਹੀ ਹੈ? ਉਸ ਕੁੜੀ ਦਾ ਕੱਟ ਕਰਕੇ ਜਿਹੜਾ ਉਹਨੇ ਬੋਲਿਆ ਕਿ ਘੰਟੇ ਦੇ ਵਿੱਚ ਮੇਰਾ ਪੀਏ ਗਿਆ, ਜਾ ਕੇ ਉਹ ਕਰ ਗਈ।
ਹਮ।
ਫਿਰ ਉਹਨੇ ਗੱਲ ਕੀਤੀ, ਕਹਿੰਦੀ ਮੈਂ ਜਦੋਂ ਬਿਗ ਬੋਸ ਚ ਆਉਣ ਲੱਗਿਆ, ਮੈਂ ਇੱਕ ਕੰਪਨੀ ਸ਼ੁਰੂ ਕਰਕੇ ਆਈ ਹਾਂ, ਤਾਂ ਕਹਿੰਦੀ ਉਹਦੇ ਚ ਮੈਨੂੰ ਜੇ ਵੀਹ ਪੱਚੀ ਕਰੋੜ ਦਾ ਘਾਟਾ ਪੈ ਜੇ ਤਾਂ ਮੈਨੂੰ ਕੋਈ ਵੱਡੀ ਗੱਲ ਨਹੀਂ।
ਹਮ ਉਹੀ ਦਿਖਾਵੇਬਾਜ਼ੀ।
ਹਰ ਉਸ ਚੀਜ਼ ਨੂੰ ਬਿਗ ਬੋਸ ਵੀ ਹਾਈਲਾਈਟ ਕਰਕੇ ਦਿਖਾ ਰਿਹਾ, ਸੋਸ਼ਲ ਮੀਡੀਆ ਤੇ ਵੀ ਹਾਈਲਾਈਟ ਕਰਕੇ ਚੀਜ਼ ਦਿਖਾਈ ਜਾ ਰਹੀ ਹੈ।
ਹਮ।
ਉਹ ਕਿਤੇ ਨਾ ਕਿਤੇ ਪ੍ਰਭਾਵ ਹੈ ਜਿਹੜਾ ਸਾਡੀ ਆਮ ਜ਼ਿੰਦਗੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਜੀ ਰਹੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਆਉਂਦਾ ਹੈ।
ਹਮ।
ਫਿਰ ਉਹ ਉਸ ਚੀਜ਼ ਤੱਕ, ਉਸ ਲੈਵਲ ਤੱਕ ਪਹੁੰਚਣ ਦੇ ਲਈ ਉਹ ਗਲਤ ਰਾਹ ਤੇ ਪੈਂਦੇ ਨੇ।
ਜੀ।